ਦੋਸਤੋ, ਇੱਕ ਹੋਰ ਹੈਰਾਨ ਕਰਨ ਵਾਲੀ ਖਬਰ ਆ ਰਹੀ ਆ। ਦੱਸਿਆ ਇਹ ਜਾ ਰਿਹਾ ਹੈ ਕਿ ਫੇਰੇ ਲੈਣ ਦੇ ਦੌਰਾਨ ਵਾਪਰਿਆ ਹਾਦਸਾ ਲਾੜੇ ਦੇ ਨਾਲ। ਇਹ ਜਿਹੜੀ ਖਬਰ ਆ ਮੱਧ ਪ੍ਰਦੇਸ਼ ਤੋਂ ਆ ਰਹੀ ਆ ਤੇ ਇਸ ਖਬਰ ਬਾਰੇ ਤੁਹਾਨੂੰ ਅੱਗੇ ਜਾਣਕਾਰੀ ਦਿੰਨੇ ਆ ਕਿ ਮੱਧ ਪ੍ਰਦੇਸ਼ ਦੇ ਇੱਕ ਇਲਾਕੇ ਵਿੱਚ ਜਦੋਂ ਲਾੜਾ ਲਾੜੀ ਦੇ ਨਾਲ ਫੇਰੇ ਲੈਣ ਲੱਗਾ ਸੀ ਤਾਂ ਅਚਾਨਕ ਹੀ ਉਹ ਉੱਥੇ ਡਿੱਗ ਗਿਆ ਤੇ ਦੱਸਿਆ ਇਹ ਜਾ ਰਿਹਾ ਹੈ ਕਿ ਉਸ ਲਾੜੇ ਨੂੰ ਹਾਰਟ ਅਟੈਕ ਹੋ ਗਿਆ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ ਕਿ ਮੱਧ ਪ੍ਰਦੇਸ਼ ਦੇ ਇੱਕ ਇਲਾਕੇ ਵਿੱਚ ਇੱਕ ਲਾੜਾ ਅਤੇ ਲਾੜੀ ਦੇ ਨਾਲ ਜਦੋਂ ਫੇਰੇ ਲੈਣ ਲੱਗਾ ਸੀ ਤਾਂ ਉਹ ਉੱਥੇ ਹੀ ਡਿੱਗ ਗਿਆ ਤੇ ਉਸ ਨੂੰ ਹਾਰਟ ਅਟੈਕ ਦੀ ਜਿਹੜੀ ਜਿਸ ਦੇ ਨਾਲ ਉਸ ਨੂੰ ਹਾਰਟ ਅਟੈਕ ਹੋ ਜਾਂਦਾ ਹੈ। ਇਸ ਖਬਰ ਵਿੱਚ ਇਹ ਵੀ ਦੱਸਿਆ ਜਾਂਦਾ ਹੈ ਕਿ ਪੂਰੀਆਂ ਜਿਹੜੀਆਂ ਵਿਆਹ ਦੀਆਂ ਰਸਮਾਂ ਹੁੰਦੀਆਂ, ਸਾਰੀਆਂ ਰਸਮਾਂ ਦੇ ਦੌਰਾਨ ਜਦੋਂ ਲਾੜਾ ਲਾੜੀ ਦੇ ਨਾਲ ਫੇਰੇ ਲੈਣ ਲੱਗਦਾ ਏ ਤਾਂ ਉੱਥੇ ਉਹ ਡਿੱਗ ਜਾਂਦਾ ਏ ਤੇ ਦੱਸਿਆ ਇਹ ਜਾਂਦਾ ਏ ਕਿ ਉਸ ਨੂੰ ਹਾਰਟ ਅਟੈਕ ਦੇ ਹੋਣ ਦੇ ਨਾਲ ਉਸ ਦੀ ਥਾਂ ਤੇ ਹੀ ਮੌਤ ਹੋ ਜਾਂਦੀ ਆ। ਕਿੰਨੀ ਹੀ ਦਰਦਨਾਕ ਖਬਰ ਸਾਹਮਣੇ ਆ ਰਹੀ ਆ ਕਿ ਕਿੱਥੇ ਸਾਰੇ ਪਰਿਵਾਰ ਖੁਸ਼ੀ-ਖੁਸ਼ੀ ਦੇ ਨਾਲ ਵਿਆਹ ਦੇ ਵਿੱਚ ਆਪਣੇ ਪਰਿਵਾਰ, ਆਪਣੇ ਫਰੈਂਡ ਸਰਕਲ ਦੇ ਨਾਲ ਕਿੰਨਾ ਇੰਜੋਏ ਕਰ ਰਹੇ ਸੀ, ਖਾਣਾ ਖਾਂਦੇ, ਨੱਚਦੇ, ਟੱਪਦੇ, ਇੱਕ ਦੂਜੇ ਦੇ ਨਾਲ ਕਿੰਨਾ ਮੌਜ ਮਸਤੀ ਕਰ ਰਹੇ ਸੀ। ਤਾਂ ਜਦੋਂ ਉਹ ਲਾੜਾ ਅਤੇ ਲਾੜੀ ਪਹਿਲਾਂ ਤੋਂ ਆਪਸ ਵਿੱਚ ਹੀ ਪਹਿਲਾਂ ਉਹਨਾਂ ਨੇ ਖਾਣਾ ਖਾਧਾ, ਖਾਣਾ ਖਾਣ ਤੋਂ ਬਾਅਦ ਜਦੋਂ ਉਹਨਾਂ ਨੇ ਸਾਰੀਆਂ ਰਸਮਾਂ ਪੂਰੀਆਂ ਕਰ ਲਈਆਂ ਤੇ ਇੱਕ ਜਿਹੜੀ ਰਸਮ ਹੁੰਦੀ ਆ ਫੇਰੇ ਲੈਣ ਵਾਲੀ, ਤਾਂ ਜਦੋਂ ਉਹ ਦੋਨਾਂ ਨੇ ਫੇਰੇ ਲੈਣਾ ਸ਼ੁਰੂ ਕਰ ਦਿੱਤਾ ਤਾਂ ਅਚਾਨਕ ਹੀ ਜਿਹੜਾ ਲਾੜਾ ਗਾ ਉਹ ਉੱਥੇ ਡਿੱਗ ਜਾਂਦਾ ਹੈ। ਤਾਂ ਤੁਰੰਤ ਹੀ ਜਦੋਂ ਉਸ ਨੂੰ ਹਸਪੀਟਲ ਵਿੱਚ ਪਹੁੰਚਾਇਆ ਜਾਂਦਾ ਹੈ ਤਾਂ ਜਦੋਂ ਉਸ ਦਾ ਨਾਲ ਦੀ ਨਾਲ ਟਰੀਟਮੈਂਟ ਕੀਤਾ ਜਾਂਦਾ ਹੈ ਤਾਂ ਡਾਕਟਰਾਂ ਵੱਲੋਂ ਦੱਸਿਆ ਜਾਇਆ ਜਾਂਦਾ ਹੈ ਕਿ ਇਸ ਨੂੰ ਹਾਰਟ ਅਟੈਕ ਹੋ ਗਿਆ ਹੈ ਤੇ ਉਸ ਜਿਹੜਾ ਉਹ ਲਾੜਾ ਸੀ ਉਸ ਦੀ ਮੌਤ ਹੋ ਜਾਂਦੀ ਹੈ ਤੇ ਜਿਸ ਦੇ ਨਾਲ ਜਿਹੜੀਆਂ ਖੁਸ਼ੀਆਂ ਹੁੰਦੀਆਂ ਨੇ ਉਹ ਮਾਤਮ ਦੇ ਵਿੱਚ ਛਾ ਜਾਂਦੀਆਂ ਨੇ। ਇਹ ਖਬਰ ਸੁਣਨ ਤੋਂ ਬਾਅਦ ਜਿਹੜੇ ਪੂਰਾ ਲਾੜੇ ਦਾ ਪਰਿਵਾਰ ਆ ਉਹ ਪੂਰਾ ਬਹੁਤ ਜਿਹੜਾ ਇਸ ਖਬਰ ਸੁਣਨ ਤੋਂ ਬਾਅਦ ਜਿਹੜਾ ਭੁੱਬਾਂ ਮਾਰ-ਮਾਰ ਰੋ ਰਿਹਾ ਹੈ। ਇਕੱਲਾ ਇਹ ਉਸ ਪਰਿਵਾਰ ਦੇ ਲਈ ਨਹੀਂ ਘਟਨਾ ਵਾਪਰੀ, ਜਿਹੜੀ ਉਹ ਲਾੜੀ ਹੁੰਦੀ ਆ ਉਸ ਲਾੜੀ ਦਾ ਵੀ ਇਸ ਖਬਰ ਨੂੰ ਸੁਣ ਕੇ ਬੁਰਾ ਹਾਲ ਹੋ ਗਿਆ ਏ। ਤੁਹਾਨੂੰ ਇੱਕ ਵਾਰੀ ਫੇਰ ਦੱਸਦੇ ਆ ਕਿ ਇਹ ਜਿਹੜੀ ਖਬਰ ਆ ਮੱਧ ਪ੍ਰਦੇਸ਼ ਦੇ ਇੱਕ ਇਲਾਕੇ ਵਿੱਚੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਹੈ ਕਿ ਜਿਹੜਾ ਲਾੜਾ ਆਪਣੀ ਲਾੜੀ ਦੇ ਨਾਲ ਫੇਰੇ ਲੈਣ ਲਈ ਫੇਰੇ ਲੈਣੇ ਸ਼ੁਰੂ ਜਦੋਂ ਕੀਤੇ ਆ ਤਾਂ ਉਹ ਅਚਾਨਕ ਹੀ ਉੱਥੇ ਡਿੱਗ ਜਾਂਦਾ ਏ ਤੇ ਉਸ ਨੂੰ ਤੁਰੰਤ ਹੀ ਜਦੋਂ ਹਸਪੀਟਲ ਪਹੁੰਚਾਇਆ ਜਾਂਦਾ ਏ ਤਾਂ ਉਸ ਨੂੰ ਡਾਕਟਰ ਜਦੋਂ ਉਸ ਦਾ ਡਾਕਟਰ ਟਰੀਟਮੈਂਟ ਸ਼ੁਰੂ ਕਰਨਾ ਸ਼ੁਰੂ ਕਰਦੇ ਆ ਤਾਂ ਉਹਨਾਂ ਨੂੰ ਇਹ ਡਾਕਟਰਾਂ ਨੇ ਉਸ ਪਰਿਵਾਰਕ ਮੈਂਬਰਾਂ ਨੂੰ ਦੱਸਿਆ ਕਿ ਇਸ ਨੂੰ ਹਾਰਟ ਅਟੈਕ ਹੋ ਗਿਆ ਏ, ਤਾਂ ਉਸ ਲਾੜੇ ਦੀ ਥਾਂ 'ਤੇ ਹੀ ਮੌਤ ਹੋ ਜਾਂਦੀ ਆ। ਤਾਂ ਇਹ ਸਾਰੀ ਖਬਰ ਸੁਣ ਕੇ ਲਾੜੇ ਦੇ ਪਰਿਵਾਰ ਅਤੇ ਲਾੜੀ ਦੇ ਪਰਿਵਾਰ ਤੇ ਲਾੜੀ ਦੇ ਜਦੋਂ ਇਹ ਖਬਰ ਸੁਣਦੇ ਆ ਤਾਂ ਸਾਰੇ ਹੀ ਜਦੋਂ ਉਹਨਾਂ ਨੂੰ ਜਿਹੜੀਆਂ ਉਹਨਾਂ ਦੀਆਂ ਖੁਸ਼ੀਆਂ ਹੁੰਦੀਆਂ, ਉਹ ਸਾਰੀਆਂ ਮਾਤਮ ਦੇ ਵਿੱਚ ਛਾ ਜਾਂਦੀਆਂ ਨੇ। ਤਾਂ ਲਾੜੀ ਅਤੇ ਲਾੜੇ ਦੇ ਪੂਰੇ ਪਰਿਵਾਰ ਮੈਂਬਰਾਂ ਤੇ ਜਿਹੜਾ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਏ, ਤਾਂ ਸਾਰੇ ਹੀ ਭੁੱਬਾਂ ਮਾਰ ਮਾਰ ਰੋਣ ਲੱਗ ਜਾਂਦੇ ਆ। ਦੱਸਿਆ ਇਹ ਜਾ ਰਿਹਾ ਕਿ ਜਦੋਂ ਫੇਰੇ ਹੋਣ ਤੋਂ ਪਹਿਲਾਂ ਹੀ ਲਾੜਾ ਬਹੁਤ ਹੀ ਖੁਸ਼ ਸੀ, ਲਾੜਾ ਅਤੇ ਲਾੜੀ ਬਹੁਤ ਖੁਸ਼ ਸਨ ਅਤੇ ਆਪਸ ਵਿੱਚ ਉਹ ਗੱਲਾਂ ਬਾਤਾਂ ਵੀ ਕਰ ਰਹੇ ਸਨ ਤੇ ਇਕੱਠਿਆਂ ਨੇ ਖਾਣਾ ਖਾਧਾ ਤੇ ਜਿਹੜੀਆਂ ਵਿਆਹ ਦੀਆਂ ਸਾਰੀਆਂ ਰਸਮਾਂ ਹੁੰਦੀਆਂ, ਉਹ ਸਾਰੀਆਂ ਪੂਰੀਆਂ ਕਰਕੇ ਜਿਹੜੀ ਸਭ ਤੋਂ ਲਾਸਟ 'ਤੇ ਰਸਮ ਰਹਿ ਜਾਂਦੀ ਆ ਫੇਰੇ ਲੈਣ ਵਾਲੀ, ਜਦੋਂ ਉਹ ਦੋਨੇ ਫੇਰੇ ਲੈਣ ਸ਼ੁਰੂ ਕਰ ਦਿੰਦੇ ਆ ਤਾਂ ਅਚਾਨਕ ਜਿਹੜਾ ਲਾੜਾ ਉੱਥੇ ਡਿੱਗ ਜਾਂਦਾ ਏ। ਡਿੱਗਣ ਤੋਂ ਬਾਅਦ ਜਦੋਂ ਉਸ ਨੂੰ ਹਸਪੀਟਲ ਵਿੱਚ ਪਹੁੰਚਾਇਆ ਜਾਂਦਾ ਏ ਤਾਂ ਡਾਕਟਰਾਂ ਵੱਲੋਂ ਜਦੋਂ ਟਰੀਟਮੈਂਟ ਸ਼ੁਰੂ ਕੀਤਾ ਜਾਂਦਾ ਏ ਤਾਂ ਡਾਕਟਰਾਂ ਨੇ ਉਸ ਪਰਿਵਾਰ ਲਾੜੇ ਦੇ ਪਰਿਵਾਰਕ ਮੈਂਬਰ ਅਤੇ ਲਾੜੀ ਦੇ ਪਰਿਵਾਰਕ ਮੈਂਬਰ ਨੂੰ ਇਹ ਦੱਸਦੇ ਆ ਕਿ ਇਸ ਨੂੰ ਹਾਰਟ ਅਟੈਕ ਦਾ ਦੌਰਾ ਪੈ ਗਿਆ ਏ ਤੇ ਇਸ ਦੀ ਜਿਹੜੀ ਮੌਤ ਹੋ ਗਈ ਆ। ਤੇ ਲਾੜਾ ਅਤੇ ਲਾੜੇ ਦੇ ਪਰਿਵਾਰ ਅਤੇ ਲਾੜੀ ਜਿਹੜੀ ਆ ਥਾਂ ਤੇ ਭੁੱਬਾਂ ਮਾਰ ਕੇ ਰੋਣ ਲੱਗ ਜਾਂਦੇ ਹਨ ਤੇ ਉਹਨਾਂ ਦੋਨਾਂ ਪਰਿਵਾਰਾਂ ਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਏ। ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।